ਇਹ ਪੂਰਾ ਮਾਮਲਾ ਕੀ ਹੈ ਤੇ ਕਿੰਨੇ ਕੀ ਰਸਤਾਰੀਆਂ ਕੀਤੀਆਂ ਜੀ ਆ ਇੱਕ ਤਰੀਕ ਦੀ ਗੱਲ ਹੈ ਜੀ 1 ਅਕਤੂਬਰ ਦੀ ਸਾਨੂੰ ਇਹ ਮਾਮਲਾ ਕੱਲ ਰਿਪੋਰਟ ਹੋਇਆ ਸੀਗਾ ਪੁਲਿਸ ਸਟੇਸ਼ਨ ਇਨ ਸਿਟੀ ਕੋਰਾਲੀ ਦੇ ਕੋਲੇ ਇਹਦੇ ਚ ਇਨਸੀਡੈਂਟ ਇਹ ਹੈ ਕਿ 1 ਤਰੀਕ ਨੂੰ ਦੁਪਹਿਰੇ ਦੇ 4 ਵਜੇ ਦੇ ਕਰੀਬ 4:30 ਦੇ ਕਰੀਬ ਮਦਨ ਮੋਹਨ ਜਿਹੜੇ ਗੁਪਤਾ ਨੇ ਇਹਨਾਂ ਦਾ ਮੈਡੀਕਲ ਹਾਲ ਹੈਗਾ ਕੋਰਾਲੀ ਦੇ ਵਿੱਚ ਇਹਨਾਂ ਨੂੰ ਇੱਕ ਐਕਸਟਰਸ਼ਨ ਕਾਲ ਰਸੀ ਹੁੰਦੀ ਹੈ ਜਿਹਦੇ ਵਿੱਚ ਕੋਲਰ ਹੈ ਜੋ ਉਹਨਾਂ ਨੂੰ ਤੋਂ 20 ਲੱਖ ਰੁਪਏ ਦੀ ਮੰਗ ਕਰਦਾ ਤੇ ਜਿਸਤੇ ਜਿਸ ਨੂੰ ਉਹ ਜ਼ਿਆਦਾ ਉਸ ਟਾਈਮ ਸੀਰੀਅਸ ਨਹੀਂ ਲੈਂਦੇ ਹੈਗੇ ਤੇ ਦੁਬਾਰਾ ਉਹਨਾਂ ਨੂੰ ਫੇਰ ਫੋਨ ਆਉਂਦਾ ਤਾਂ ਉਹ ਫੋਨ ਨਹੀਂ ਚੁੱਕਿਆ ਜਾਂਦਾ ਇਸ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਜਿਹੜਾ ਅਕਿਊਜ਼ਡ ਹੈ ਉਹ ਰਾਤ ਨੂੰ ਉਹਨਾਂ ਦੇ ਘਰੇ ਇੱਕ ਪਿਸਤੌਲ ਨੁਮਾ ਚੀਜ਼ ਦੇ ਨਾਲ ਦਰਵਾਜ਼ਾ ਮਰੀਜ਼ ਬਣ ਕੇ ਖੜਕਟਾਉਂਦਾ ਜਦੋਂ ਉਹਨਾਂ ਦੇ ਘਰ ਦੇ ਬਾਹਰ ਆਉਂਦੇ ਨੇ ਤਾਂ ਉਹ ਦੇਖ ਕੇ ਉੱਥੇ ਡਰ ਪਾਉਣ ਦੀ ਕੋਸ਼ਿਸ਼ ਕਰਕੇ ਉਹ નીકਲ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਉਹਨਾਂ ਨੂੰ ਕਾਲ ਕਰਕੇ ਉਹ ਇਸ ਚੀਜ਼ ਲਈ ਥ੍ਰੈਟਨ ਕਰਦੇ ਨੇ ਵੀ ਜਿਹੜੀ ਹੈਗੀ ਹੈ ਕੱਲ ਜਿਹੜੀ ਹੈਗੀ ਹੈ 2 ਤਰੀਕ ਨੂੰ ਅ 4 ਵਜੇ ਤੱਕ ਆਪਣਾ ਜਿਹੜਾ ਹੈਗਾ ਇਹ ਪ੍ਰੋਫਿਟ ਦੀ ਅਮਾਉਂਟ ਤਿਆਰ। ਇਸ ਇਹ ਇਨਸੀਡੈਂਟ ਸਾਡੇ ਧਿਆਨ ਦੇ ਵਿੱਚ ਜਿਹੜਾ ਹੈਗਾ ਕੱਲ ਆਇਆ ਉਹਦੇ ਤੇ ਤੁਰੰਤ ਕਾਰਵਾਈ ਕਰਦੇ ਆਂ ਅਸੀਂ ਇਮੀਡੀਏਟਲੀ ਐਫ ਆਈ ਆਰ ਲੌਂਚ ਕੀਤੀ। ਐਫ ਆਈ ਆਰ ਲੌਂਚ ਕਰਦੇ ਸਾਰ ਅਸੀਂ ਆਪਣਾ ਜਿਹੜਾ ਹੈਗਾ ਟੈਕਨੀਕਲ ਅਨਲਿਸਿਸ ਐਂਡ ਹਿਊਮਨ ਇੰਟਰਵਿਊ ਥਰੂ ਅਸੀਂ ਜਿਹੜਾ ਹੈਗਾ ਇਹਦੇ ਵਿੱਚੋਂ ਇੱਕ ਜਿਹੜਾ ਹੈਗਾ ਅਕਿਊਜ਼ ਉਹਨੂੰ ਜਿਹੜਾ ਹੈਗਾ ਅਰੈਸਟ ਕਰ ਸਕੇ ਜਿਹਦਾ ਨਾਮ ਸੀਗਾ ਸੁਖਚੈਨ ਸਿੰਘ ਇਹ ਉਸ ਟਾਈਮ ਦੇ ਉੱਤੇ ਜੋ ਵੈਸੇ ਜਿਹੜਾ ਹੈਗਾ ਕੁਰਾਲੀ ਦੇ ਕੋਲੇ ਪਿੰਡ ਹੈਗਾ ਮੰਗਲ ਗੜੀਆਂ ਉੱਥੋਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਉਰਫ ਜਸ਼ਮ ਪੁੱਤਰ ਸਵਰਨ ਸਿੰਘ ਤੇ ਇਹ ਮੰਗਲ ਗੜੀਆਂ ਦਾ ਰਹਿਣ ਵਾਲਾ ਹੈ ਇਹ ਮੁੰਡਾ ਉਸ ਟਾਈਮ ਸਿਸਵਾ ਰੋਡ ਤੋਂ ਅ ਕੁਰਾਲੀ ਵਾਲੀ ਸਾਈਡ ਸੀਗਾ ਤੇ ਇੱਥੇ ਅਸੀਂ ਜਿਹੜਾ ਹੈਗਾ ਉਹਨੂੰ ਰਾਉਂਡ ਅਪ ਕਰ ਲਿਆ ਉਹਦੇ ਮੋਟਰਸਾਈਕਲ ਦੇ ਉੱਤੇ ਜਾ ਰਿਹਾ ਸੀਗਾ ਉਸ ਤੋਂ ਬਾਅਦ ਉਹਦੀ ਪਿੱਛੇ ਚਤੋਂ ਸਾਨੂੰ ਜਿਹੜਾ ਹੈਗਾ ਅੱਗੇ ਦੋ ਹੋਰ ਕਿਊ ਸੀਗੇ ਜਿਹੜੇ ਉਹ ਹੈਗੇ ਨੇ ਅਮਨ ਪੁੱਤਰ सुरेंद्र ਕੁਮਾਰ ਵਾਸੀ ਜਿਹੜਾ ਹੈਗਾ ਇਹ ਵਾਰਡ ਨੰਬਰ 1 ਕੋਲੇ ਜਿਹੜਾ ਹੈਗਾ ਕੋਰਾਲੀ ਦਾ ਐਂਡ ਵਿਸ਼ਾਲ ਉਰਫ ਸ਼ੈਲੀ ਉਰਫ ਸਾਹਿਬ ਪੁੱਤਰ ਗੁਲਵਿੰਦਰ ਸਿੰਘ ਜਿਹੜਾ ਹੈਗਾ ਨੇੜੇ ਗੁੱਗਾ ਮਾੜੀ ਇਹ ਵੀ ਕੋਰਾਲੀ ਦਾ ਜਿਹੜਾ ਹੈਗਾ ਰਹਿਣ ਵਾਲਾ ਸੀਗਾ ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ ਇਹ ਚਾਚੇ ਤਾਏ ਦੇ ਬੇਟੇ ਨੇ ਆਪਸ ਵਿੱਚ ਬ੍ਰਦਰ ਨੇ ਇਹਨਾਂ ਦੋਨਾਂ ਦੀ ਉਮਰ 21 ਸਾਲ ਹੈ ਸੁਖਚੈਨ ਦੀ ਉਮਰ ਜਿਹੜੀ ਹੈਗੀ ਹੈ ਉਹ 24 ਸਾਲ ਹੈ ਤੇ ਇਹ ਜਿਹੜੇ ਹੈਗੇ ਨੇ ਉਸ ਤੋਂ ਬਾਅਦ ਅਸੀਂ ਸਿਟੀ ਦੇ ਵਿੱਚ ਹੀ ਇਹ ਆਪਣਾ ਟਿਕਾਣਾ ਬਦਲ ਕੇ ਘਰ ਤੋਂ ਬਾਹਰ ਕਿਤੇ ਸੀਗੇ ਤੇ ਉੱਥੋਂ ਸਾਨੂੰ ਇਹ ਰਾਉਂਡ ਆਫ ਜਿਹੜੇ ਹੈਗੇ ਰਸਤੇ ਦੇ ਵਿੱਚੋਂ ਹੋ ਕਿੰਨੀ ਬ੍ਰੋਕੀ ਜਿਹੜੀ ਮਾਰਨੋਂ ਜਿਹੜੀ ਮੰਗੀ ਗਈ ਸੀ 20 ਲੱਖ ਦੀ ਬ੍ਰੋਕੀ ਮੰਗੀ ਸੀ ਇਸ ਲਈ ਹੁਣ ਤੱਕ ਦੀ ਇਨਵੈਸਟੀਗੇਸ਼ਨ ਚੱਲਿਆ ਕਿ ਕੈਪਚਰ ਨੇ ਕਿਹੜਾ ਦਾ ਨਾਲ ਲਿਆ ਕਿਹਨਾ ਜਿਹੜੇ ਫਿਕਰ ਨੂੰ ਰਿਜਿਸਟਰੀ ਸਾਹਮਣੇ ਲਿਆ ਹਜੇ ਤੱਕ ਜੀ ਕੋਈ ਇਹੋ ਜਿਹਾ ਕਿ ਕਿਸੇ ਹੋਰ ਇਹਦੇ ਗਰੁੱਪ ਦੇ ਨਾਲ ਕੋਈ ਤਾਲੁਕਤ ਹੋਵੇ ਉਹ ਹਜੇ ਤੱਕ ਨਹੀਂ ਸਾਹਮਣੇ ਆਇਆ ਹੈਗਾ ਤੇ ਨਾ ਹੀ ਉਹਦਾ ਕੋਈ ਜ਼ਿਕਰ ਆਇਆ ਮਕਦਮੇ ਦੇ ਵਿੱਚ ਐਜ਼ ਆਫ ਨਾਓ ਕਿ ਨਾਈ ਕਾਲਰ ਨੂੰ ਕਿਸੇ ਚੀਜ਼ ਦੀ ਇਹ ਚੀਜ਼ ਆਈ ਸੀ ਇਹਨਾਂ ਨੇ ਸਿੱਧੀ ਆਪਣੇ ਐਂਡ ਤੇ ਹੀ ਕਾਲ ਕੀਤੀ ਸੀ ਰਹੀ ਕ੍ਰਿਮੀਨਲ ਰਿਕਾਰਡ ਦੀ ਗੱਲ ਤਾਂ ਇਹਨਾਂ ਦੇ ਜ ਉਦੇਤੇ ਪਹਿਲਾ ਜਿਹੜਾ ਹੈਗਾ 307 ਦੇ ਅੰਦਰ ਐਫ ਆਈ ਆਰ ਲਾਜ ਹੈ ਖਰੜ ਥਾਣੀ ਦੀ 2023 ਦੀ ਐਫ ਆਈ ਆਰ